ਗਲ ਸੁੱਕ ਗਈ, ਇੱਕ ਮਿੰਟ ਪਾਣੀ ਪੀ ਲਾਂਦੇ।
ਕੌਣ ਹੈ ਤੁਹਾਡੇ ਕੋਲ?
ਕੋਈ ਵੀ ਨਹੀਂ।
ਇਕੱਲੇ?
ਇਕੱਲਾ ਹੀ ਆ।
ਕਿੱਥੇ ਤੁਸੀਂ?
ਹੈਲੋ।
ਹੈਲੋ, ਕਿੱਥੇ ਤੁਸੀਂ?
ਮੈਂ ਕਿਹਾ ਘਰ ਆ।
ਘਰ ਆ?
ਹਾਂ, ਘਰ। ਮੈਂ ਸੈਮ ਚੱਕਣ ਗਿਆ ਸੀ, ਸਿਮ ਚ ਪੈਸੇ ਹੈਗੇ ਸੀਗੇ।
ਹੂੰ।
ਹੂੰ, ਹੋਰ ਸੁਣਾ, ਕੀ ਕਰਦੀ ਆ?
ਮੈਨੂੰ ਪੈਸੇ ਚਾਹੀਦੇ ਪੰਜਾਹ ਰੁਪਈਏ।
ਕਿੱਦਣ?
ਮੈਂ ਵਾਂਢੇ ਜਾਣਾ ਵੀਰਵਾਰ ਨੂੰ।
ਵੀਰ ਚੱਲ ਮਿਲ ਜਾਣਗੇ। ਮੇਰੀ ਗੱਲ ਸੁਣ।
ਹਾਂ।
ਤੂੰ ਮੈਨੂੰ ਫੋਨ ਤਾਂ ਕਰਦੀ ਨੀ ਗੀ।
ਹਾਏ ਯਾਰ, ਮੇਰੇ ਕੋਲ ਤੇ ਪੈਸੇ ਹੈ ਨੀ, ਮੈਂ ਤੈਨੂੰ ਸਹੁੰ ਲੱਗੇ ਮੈਂ ਜੇ ਮੇਰੇ
ਪਹਿਲਾਂ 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 ਮੇਰੀ ਗੱਲ, ਇੱਕ ਮਿੰਟ, ਪਹਿਲਾਂ ਕੀ ਮੈਂ ਮੈਂ ਤਾਂ ਤੈਨੂੰ ਭਾਵੇਂ ਰੋਜ਼ ਹੀ ਫੋਨ ਕਰਾਂ, ਤੂੰ ਕਿਉਂਕਿ ਤੈਨੂੰ ਚਾਹੀਦਾ, ਮੈਨੂੰ ਕੀ ਪਤਾ ਤੁਹਾਡੇ ਘਰ ਕੌਣ ਕੌਣ ਹੁੰਦਾ, ਨਹੀਂ ਕੌਣ ਕੌਣ ਆ।
ਹਾਂ।
ਜਾਂ ਤੂੰ ਫ੍ਰੀ ਹੁਣ ਜਾਂ
ਜਿੱਦਣ ਮੇਰੇ ਨਾਲ ਵਾਂਢੇ ਗਏ ਹੁੰਦੇ, ਉੱਦਣ ਕਰਦੇ ਨੀ ਹੈਗੇ ਤੁਸੀਂ।
ਤੂੰ ਨਹੀਂ ਨਹੀਂ ਤੂੰ ਮੈਨੂੰ ਮਿਸ ਕਾਲ ਤਾਂ ਮਾਰ ਹੀ ਸਕਦੀ ਆ, ਫਿਰ ਮੈਂ ਆਪੇ ਫੋਨ ਕਰ ਦੂੰ।
ਮੈਂ ਮਿਸ ਕਾਲ ਕਿੱਦਾਂ ਮਾਰਾਂ, ਮੇਰੇ ਮੋਬਾਈਲ 'ਤੇ ਪੈਸੇ ਹੀ ਨਹੀਂ।
ਯਾਰ। ਅੱਛਾ, ਮੇਰੀ ਗੱਲ ਤਾਂ ਸੁਣ।
ਮੈਂ ਨੀ ਸੁਣਨੀ।
ਲੈ, ਚੱਲ ਫਿਰ ਨਹੀਂ ਗੱਲ ਤਾਂ ਗੰਦੀ ਗੱਲ ਨਹੀਂ ਕਰਦਾ ਹੁਣ, ਗੰਦੀ ਗੱਲ ਨਹੀਂ ਕਰਦਾ।
ਮੈਂ ਤੇਰੀ ਗੱਲ ਕੋਈ ਵੀ ਸੁਣਨੀ। ਚੰਗਾ ਬੈ।
ਨਹੀਂ, ਵਿਆਹ ਸੱਚੀ ਹੋਇਆ? ਮੈਨੂੰ ਸੱਚ ਦੱਸ।
ਆਹੋ, ਮੇਰੇ ਦੋ ਨਿਆਣੇ ਆ।
ਦੋ ਨਿਆਣੇ ਆ, ਮੋਰੇ ਦੁੱਧ ਤਾਂ ਛੋਟੇ ਛੋਟੇ ਹੀ ਆ।
ਇੱਕ ਮੇਰੀ ਕੁੜੀ ਦਾ ਨਾਂ ਰੂਬੀ ਆ।
ਹੂੰ।
ਮੁੰਡੇ ਦਾ ਨਾਂ ਰੱਖਿਆ ਨੀ, ਮੁੰਡੇ ਦਾ ਨਾਂ ਪ੍ਰੀਤ ਆ।
ਮੁੰਡੇ ਮੈਂ ਮੈਂ ਅੱਜ ਆ, ਤੇਰੀ ਬ੍ਰੈਸਟ ਦੇਖ ਕੇ ਤਾਂ ਲੱਗਦਾ ਨਹੀਂਗਾ ਵੀ ਭੈਣ ਚੋ ਤੂੰ ਦਿੱਤੀ ਹੋਊਗੀ ਅੱਜ ਤੱਕ ਕਿਸੇ ਨੂੰ।
ਅੱਛਾ।
ਹੂੰ। ਮੈਂ ਉਹਦਾ ਮਜ਼ਾਕ ਕਰਦਾ ਵੈਸੇ, ਮੈਨੂੰ ਪੱਕਾ ਪਤਾ ਵੀ ਤੇ ਹੱਦ ਤੱਕ ਦਿੱਤੀ ਨਹੀਂ ਹੋਊਗੀ ਕਿਸੇ ਨੂੰ, ਗਾਰੰਟੀ ਹੈਗਾ। ਪਰ ਮੈਂ ਮੈਂ ਨਾ ਕਚਹਿਰੀਆਂ 'ਚ ਲਿਖ ਕੇ ਦੇ ਸਕਦਾ ਇਹ ਗੱਲ।
ਸੱਚੀ?
ਹੂੰ।
ਚੱਲ ਇੱਕ ਵਾਰੀ ਲਿਖ ਕੇ ਦੇ ਦੇ, ਮੈਂ ਤੈਨੂੰ ਮੰਨ ਜਾਊ।
ਫੇਰ ਮੈਨੂੰ ਦਊਂਗੀ?
ਹਾਂ, ਕੀ?
ਲੈ ਤਾਂ ਆ ਉਹ ਗੱਲ ਆ ਕੋਈ ਯਾਰ।
ਕੀ ਦਊਂਗੀ ਤੈਨੂੰ ਓਏ? ਹੈਂ?
ਕਿਸ?
ਮੇਰੇ ਹੱਥ 'ਚ ਖਾਜ ਹੁੰਦੀ ਆ। ਜੇ ਉਹ ਭੱਜੀ ਦੀ ਕਿਸੇ ਗੱਲ ਦੀ ਤੰਗੀ ਨੀ, ਘਰ 'ਚ ਆਟਾ ਨੀ, ਕਿਸੇ ਗੱਲ ਦਾ ਘਾਟਾ ਨੀ।
ਹੱਥ ਖਾਏ ਹੁੰਦੀ ਉਹ ਕ- ਹੱਥ ਤੇ ਖਾਜ ਹੁੰਦੀ ਤਾਂ।
ਪਾਪੇ ਵਾਲੀ ਤੇ ਨਹੀਂ ਆਉਂਦੀ?
ਹੈਂ?
ਪਾਪੇ ਵਾਲੀ ਤੇ ਨਹੀਂ ਆਉਂਦੀ?
ਮੇਰੇ ਵਾਲੀ ਕਿਹੜੀ? ਤੁਹਾਡੇ ਵਾਲੀ?
ਪਾਪੇ ਵਾਲੀ।
ਅਗਰ ਪਿਓ ਪੁੱਤ ਨੇ ਸਾਂਝ ਨਾ ਪਾਲੀ ਹੋਵੇ ਤੇ।
ਕੋਈ ਪਤਾ ਨਹੀਂ। ਹੋਰ?
ਵਧੀਆ।
ਕਰ ਦੋ ਇਹਦਾ ਕਿਤੇ ਹੈਗਾ ਕੋਈ ਹੱਥ ਪੈਂਦਾ ਤੇ ਬਣ ਲਗਾ।
ਤੂੰ ਪਹਿਲੋਂ ਆਪ ਮਿਲ, ਠੀਕ ਆ?
ਹਾਂਜੀ।
ਮੇਰਾ ਬਹੁਤਾ ਦਿਲ ਕਰਨ ਡਿਆ ਈ ਜੇ ਤੈਨੂੰ ਮੈਂ ਸਹੀ।
ਮੈਨੂੰ ਮਿਲਣ
ਹਾਂ।
ਸੱਚੀ?
ਹੈਂ?
ਸੱਚੀ?
ਆਹ ਸੱਚੀ ਆ, ਝੂਠ ਆ?
ਹਮ।
ਭੈਣ ਚੋਦੇ ਸਾਲੀ ਦੇ ਕੁੱਤੀ ਹੁਣ ਮੇਰੇ ਕੋਲ ਗਾਂ ਲੈਣੀਆਂ ਹੁਣ।
ਗਾਲਾਂ ਲੈਣ ਵਾਸਤੇ ਤੇ ਕਹਿੰਨੀ ਆ।
ਹਾਂ। ਹਾਂ।
ਗਾਲਾਂ ਇਹਦਾ ਏਦਾਂ ਥੋੜੀ ਸਵਾਦ ਹੁੰਦਾ ਮੂੰਹ ਤੇ।